ਹੁਣੇ ਤੁਹਾਨੂੰ ਲੇਅਰਸ ਦਿਖਾਊਗੀ। ਕਿ ਤੁਸੀਂ ਵੀ ਚਟਪਟੇ ਜਿਹੇ bread ਪਕੌੜਾ ਬਣਾਉਣ ਲਈ ਇਹ ਇਨਗਰੀਡੀਐਂਟ ਵਰਤੇ ਆ ਕਦੇ? ਗ੍ਰੀਨ ਚਟਣੀ ਜਿਹੜੀ ਦੇ ਵਿੱਚ ਥੋੜਾ ਜਿਹਾ ਦਹੀਂ ਪਾਇਆ, ਹਰੀਆਂ ਮਿਰਚਾਂ ਤੇ ਨਮਕ, ਬੜੀ ਕਰਾਰੀ ਜੀ ਬਣਾਈ ਆ। ਬਣਾ ਰਹੀ ਆ ਗੁਰਲੀਨ ਕੌਰ, ਮੇਰੀ ਪਿਆਰੀ ਜੀ ਧੀ। ਦੇਖੋ ਕਿਹੜੀ ਕਿਹੜੀ ਲੇਅਰ ਇਹ ਕਿੱਦਾਂ ਬਣਾਉਂਦੀ ਆ। ਇਮਲੀ, ਕੈਚਅਪ ਤੇ ਅਲੱਗ ਜਿਹੀ ਇੱਕ ਸੌਸ ਸਪੈਸ਼ਲ ਜੀ, ਤੇ ਨਾਲ ਹੈਗੇ ਆਪਣੇ ਪਿਆਜ਼। ਦੇਖਦੇ ਰਹੋ ਵੀ ਇਹ ਕਿੱਦਾਂ ਲੇਅਰਸ ਬਣਾਉਂਦੀ ਆ, ਕਿਹੜੀ ਕਿਹੜੀ ਚੀਜ਼ ਨੂੰ ਕਦੋਂ ਕਦੋਂ ਲਗਾਉਂਦੀ ਆ, ਕਿਹੜੇ ਕਿਹੜੇ ਹਿੱਸੇ ਤੇ ਬ੍ਰੈਡ ਦੇ। ਇੱਧਰ ਪਏ ਆਪਣੇ ਇਨਗਰੀਡੀਐਂਟਸ, ਇਮਲੀ ਤੇ ਕੈਚਅਪ ਵਗੈਰਾ। ਹੁਣ ਇਹਨੇ ਸਭ ਤੋਂ ਪਹਿਲਾਂ ਇੱਕ ਇੱਕ ਬ੍ਰੈਡ ਪਕੌ ਬ੍ਰੈਡ ਦੇ ਪੀਸ ਤੇ ਇਮਲੀ ਦੀ ਚਟਣੀ ਤੇ ਗ੍ਰੀਨ ਚਟਣੀ ਲਗਾ ਲਈ। ਬੜੇ ਪਿਆਰ ਨਾਲ ਕਹਿੰਦੀ ਵੀ ਬਹੁਤ ਜ਼ਿਆਦਾ ਸਵਾਦ ਬਣਨਗੇ ਮੰਮਾ, ਅੱਜ ਮੈਂ ਬਣਾਉਣੇ ਆ। ਇਹ ਬਣਾ ਲਏ ਆਪਾਂ ਨੇ ਆਲੂ ਦੇ, ਤੇ ਇਹਦੇ ਵਿੱਚ ਆਪਾਂ ਨੇ ਨਮਕ, ਹਲ ਹਲਦੀ ਨਹੀਂ ਪਾਈ, ਨਮਕ ਮਿਰਚ ਵਗੈਰਾ ਪਾ ਦਿੱਤੀ ਆ ਤੇ ਨਾਲ ਆਮਚੂਰ ਪਾਊਡਰ ਪਾਇਆ। ਬੜਾ ਕਰਾਰਾ ਜਿਹਾ ਮਸਾਲਾ ਆਲੂਆਂ ਦਾ ਬਣਾਇਆ। ਹੁਣ ਗ੍ਰੀਨ ਚਟਣੀ ਤੇ ਇਹਨੇ ਉੱਪਰ ਲੱਛੇਦਾਰ ਜੇ ਪਿਆਜ਼ ਰੱਖ ਲਿਆ, ਇੱਕ ਇੱਕ ਸਿੰਗਲ ਸਿੰਗਲ ਲੱਛਾ ਕਰਕੇ, ਤੇ ਇਮਲੀ ਵਾਲੀ ਜਿਹੜਾ ਪੀਸ ਆ ਉਹਨੂੰ ਉੱਦਾਂ ਹੀ ਰੱਖਿਆ, ਤੇ ਨਾਲ ਨਾਲ ਉੱਪਰ ਪਿਆਜ਼ ਤੋਂ ਬਾਅਦ ਸੌਸ ਪਾਈ। ਸੌਸ ਪਾ ਕੇ ਤੇ ਨਾਲ ਨਾਲ ਉੱਪਰ ਆਪਣਾ ਜਿਹੜਾ ਮਸਾਲਾ ਬਣਾਇਆ ਹੋਇਆ ਨਾ ਚਟਪਟਾ ਜਿਹਾ ਆਲੂਆਂ ਦਾ, ਉਹ ਰੱਖੀ ਜਾ ਰਹੀ ਆ। ਉਸ ਤੋਂ ਬਾਅਦ ਉੱਪਰ ਦੂਜਾ ਪੀਸ ਆ ਜਿਹੜਾ ਇਮਲੀ ਵਾਲਾ, ਉਹ ਰੱਖ ਦਿੱਤਾ। ਆਲੂਆਂ ਦੇ ਉੱਪਰ ਵੀ ਇੱਕ ਵਾਰੀ ਗ੍ਰੀਨ ਚਟਣੀ ਲਗਾਈ ਤੇ ਫੇਰ ਉੱਪਰ ਪਿਆਜ਼ ਲਗਾਏ। ਐਦਾਂ ਕਰਕੇ ਦੂਜੇ ਪੀਸ ਨੂੰ ਫਿਰ ਉਹਦੇ ਉੱਤੇ ਰੱਖਤਾ ਤੇ ਆਪਾਂ ਨੇ ਤਲਨੇ ਸ਼ੁਰੂ ਕਰਤੇ ਬ੍ਰੈਡ ਪੂਰੇ ਦੇ ਪੂਰੇ, ਐਨ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਝਟਕ ਲਏ ਤਾਂ ਕਿ ਵਿੱਚ ਜ਼ਿਆਦਾ ਬੇਸਣ ਆ ਜਿਹੜਾ ਉਹਦੇ ਕੜਾਹੀ 'ਚ ਨਾ ਜਾਵੇ, ਤੇਲ 'ਚ। ਮੀਡੀਅਮ ਜਿਹੜੀ ਆਪਾਂ ਨੇ ਅੱਗ ਰੱਖਣੀ ਆ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ। ਜੇ ਠੰਡੇ ਹਲਕਾ ਠੰਡਾ ਰਹਿ ਗਿਆ ਤੇਲ, ਫਿਰ ਬ੍ਰੈਡਾਂ ਜਿਹੜੇ ਜ਼ਿਆਦਾ ਪੀ ਲੈਣਗੇ ਤੇਲ। ਆਪਾਂ ਨੇ ਬ੍ਰੈਡਾਂ ਨੂੰ ਨਹੀਂ ਤੇਲ ਪਿਲਾਉਣਾ। ਐਦਾਂ ਕਰਕੇ ਉੱਪਰ ਐਦਾਂ ਪਲਟਾ ਕੇ ਬਣਾਈ ਜਾਓ, ਤਲੀ ਜਾਓ। ਦੇਖੋ ਫਿਰ ਕਿੰਨਾ ਆਨੰਦ ਆਉਂਦਾ, ਕਿੰਨੇ ਚਟਪਟੇ ਬਣੇ ਆ ਨਾ ਇਹ। ਇੱਕ ਵਾਰੀ ਪਹਿਲਾਂ ਵੀ ਬਣਾਏ ਸੀ ਤੇ ਹੁਣ ਇਹਨੇ ਅੱਜ ਮੈਨੂੰ ਕਿਹਾ ਵੀ ਅੱਜ ਦੀ ਰੈਸਪੀ ਮੈਂ ਆਪਣੀ ਸ਼ੇਅਰ ਕਰਨੀ ਆ। ਤੁਸੀਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ।
ਤਾਂ ਕਿ ਬੱਚਾ ਅੱਗੇ ਤੋਂ ਵੀ ਹੋਰ ਤੁਹਾਨੂੰ ਕੁਛ ਬਣਾ ਕੇ ਦਿਖਾਵੇ। ਐਦਾਂ ਕਰਕੇ ਇਹਨੇ ਆਪਣੇ ਛੋਟੇ ਛੋਟੇ ਜਿਹੇ ਪਿਆਰੇ ਪਿਆਰੇ ਹੱਥਾਂ ਨਾਲ ਨਾ ਚਾਰ ਪੀਸ ਕਰਤੇ ਬ੍ਰੈਡਾਂ ਦੇ। ਹੁਣੇ ਤੁਹਾਨੂੰ ਲੇਅਰਸ ਦਿਖਾਊਗੀ ਵੀ ਇਹ ਕਿੱਦਾਂ ਦੇ ਲੱਗਦੇ ਆ। ਜਿੰਨਾ ਇਹ ਦੇਖਣ ਨੂੰ ਵਧੀਆ ਲੱਗਦਾ ਨਾ, ਸੱਚ ਮੰਨਿਓ ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰਨੀ ਹੈ ਇਹ ਰੈਸਪੀ। ਉਨੇ ਹੀ ਜ਼ਿਆਦਾ ਟੇਸਟੀ ਆ ਇਹ, ਬਹੁਤ ਜ਼ਿਆਦਾ। ਉਨੇ ਹੀ ਇਹ ਤਲਨੇ ਵਿੱਚ ਇਹਦੇ ਵਿੱਚ ਕਿੰਨਾ ਵਧੀਆ ਇਨਗਰੀਡੀਐਂਟ ਇਹਨੇ ਵਰਤਿਆ ਪੁਦੀਨਾ, ਜਿਹੜਾ ਕਿ ਹਾਜ਼ਮ ਕਰਨ ਲਈ, ਆਪਣੇ ਹਾਜ਼ਮੇ ਲਈ ਕਿੰਨਾ ਠੀਕ ਆ ਆਪਣੇ ਸਰੀਰ ਵਾਸਤੇ। ਐਦਾਂ ਕਰਕੇ ਬਸ ਇਹਨੇ ਹੁਣ ਬਸ ਕੱਟ ਕੱਟ ਕੇ ਫਿਰ ਵਰਤਾ ਤੇ ਦਿਖਾਏ। ਬਹੁਤ, ਸੱਚ ਮੰਨੋ, ਬਹੁਤ ਜ਼ਿਆਦਾ ਟੇਸਟੀ, ਬਹੁਤ ਜ਼ਿਆਦਾ ਟੇਸਟੀ। ਐਂ ਦਿਲ ਕਰਦਾ ਸੀ ਵੀ ਪੇਟ ਰੱਜ ਗਿਆ, ਮੂੰਹ ਕਹਿੰਦਾ ਖਾਈ ਜਾ, ਖਾਈ ਜਾ ਬਸ। ਪੁਦੀਨੇ ਦਾ ਟੇਸਟ ਇੰਨਾ ਵਧੀਆ ਲੱਗਦਾ, ਇੰਨਾ ਵਧੀਆ ਲੱਗਿਆ। ਤੁਸੀਂ ਇੱਕ ਵਾਰੀ ਜ਼ਰੂਰ ਕਰਨੀ ਆ ਰੈਸਪੀ ਇਹ ਟਰਾਈ। ਤੇ ਆਪਾਂ ਆਪਣੇ ਚੈਨਲ Cook with Jasvir ਨੂੰ ਕਰ ਲਈਏ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸਤਿ।